ਇਹ ਮਜ਼ੇਦਾਰ ਜਿਹਾ ਹਲਵਾ ਨਾ ਮੂੰਗ ਦੀ ਦਾਲ ਤੋਂ ਬਣਿਆ, ਨਾ ਇਹ ਸੂਜੀ ਤੋਂ ਬਣਿਆ। ਸਿੰਪਲ ਘਰ ਵਾਲੇ ਆਟੇ ਤੋਂ ਆਪਾਂ ਇਹਨੂੰ ਤਿਆਰ ਕੀਤਾ। ਇੰਨਾ ਜ਼ਿਆਦਾ ਟੇਸਟੀ ਬਣਦਾ ਕਿ ਤੁਸੀਂ ਬਾਰ-ਬਾਰ ਬਣਾਓਗੇ। ਬਾਕੀ ਇਹਨਾਂ ਮਹੀਨਿਆਂ ਵਿੱਚ ਇਹ ਹਲਵਾ ਜ਼ਰੂਰ ਬਣਾਓ, ਕਿਉਂਕਿ ਬਾਰਿਸ਼ ਪੈ ਰਹੀ ਹੈ ਤੇ ਬੱਚਿਆਂ ਨੂੰ ਕਈ ਵਾਰ ਜ਼ੁਕਾਮ ਵਗੈਰਾ ਹੋ ਜਾਂਦਾ। ਤਾਂ ਇਹਦੇ ਲਈ ਸਭ ਤੋਂ ਪਹਿਲਾਂ ਲਵਾਂਗੇ ਆਪਾਂ ਗੁੜ। ਇੱਕ ਕੌਲੀ ਆਪਾਂ ਗੁੜ ਦੀ ਲਈ ਹੈ ਤੇ ਇਹਦੇ ਵਿੱਚ 3.5 ਕੌਲੀਆਂ ਆਪਾਂ ਪਾਣੀ ਦੀਆਂ ਪਾਵਾਂਗੇ। ਜੇ ਸਹੀ ਹਿਸਾਬ ਨਾਲ ਲਾਈਏ ਤਾਂ ਇਹਦੇ ਵਿੱਚ 4 ਕੌਲੀਆਂ ਪਾਣੀ ਦੀਆਂ ਪੈਂਦੀਆਂ, ਪਰ ਇੱਕ ਵਾਰੀ ਤੁਸੀਂ ਥੋੜ੍ਹਾ ਜਿਹਾ ਪਾਣੀ ਘੱਟ ਹੀ ਪਾਉਣਾ, ਕਿਉਂਕਿ ਪਾਣੀ ਦੀ ਜ਼ਰੂਰਤ ਪਈ ਤਾਂ ਆਪਾਂ ਬਾਅਦ ਵਿੱਚ ਪਾ ਲਾਂਗੇ। ਮਿਠਾਸ ਵਾਲਾ ਪਾਣੀ ਸਾਰਾ ਹੀ ਮਿਕਸ ਹੋ ਜੇ, ਇਸ ਲਈ ਆਪਾਂ ਥੋੜ੍ਹਾ ਜਿਹਾ ਪਹਿਲਾਂ ਹੀ ਘੱਟ ਰੱਖਿਆ, ਯਾਨੀ ਕਿ ਇੱਕ ਕੌਲੀ ਗੁੜ ਦੀ, 3.5 ਕੌਲੀਆਂ ਪਾਣੀ ਦੀਆਂ। ਉਸ ਤੋਂ ਬਾਅਦ ਲੈ ਲਾਂਗੇ ਜੀ ਆਪਾਂ ਇੱਕ ਕੜਾਹੀ ਤੇ ਉਹਦੇ ਵਿੱਚ ਇੱਕ ਚਮਚ ਪਾਵਾਂਗੇ ਦੇਸੀ ਘਿਓ ਦਾ। ਫਿਰ ਆਪਾਂ ਇਹਦੇ ਵਿੱਚ ਕਾਜੂ ਤੇ ਬਦਾਮ ਹਲਕੇ ਜਿਹੇ ਰੋਸਟ ਕਰ ਲਾਂਗੇ। ਜਦੋਂ ਹੀ ਇਹਨਾਂ ਨੂੰ ਵਧੀਆ ਜਿਹਾ ਕਲਰ ਆ ਗਿਆ, ਨਾਲ ਦੀ ਨਾਲ ਹੀ ਤੁਸੀਂ ਬਾਹਰ ਕੱਢ ਲਿਓ। ਬਾਕੀ ਇਹਨਾਂ ਦੀ ਤਿੜਕਣ ਦੀ ਥੋੜ੍ਹੀ ਜਿਹੀ ਆਵਾਜ਼ ਆਉਣ ਲੱਗ ਜੂਗੀ ਤੇ ਵਧੀਆ ਜਿਹੀ ਖੁਸ਼ਬੂ ਵੀ ਆਊਗੀ। ਇਸੇ ਕੌਲੀ ਚੋਂ ਹੀ ਆਪਾਂ ਇੱਕ ਚਮਚ ਦੇਸੀ ਘਿਓ ਦਾ ਲੈ ਕੇ ਇਹਨਾਂ ਨੂੰ ਰੋਸਟ ਕੀਤਾ ਸੀ। ਦੋ ਕੌਲੀਆਂ ਆਪਾਂ ਇਹਦੇ ਵਿੱਚ ਦੇਸੀ ਘਿਓ ਦੀਆਂ ਲਈਆਂ। ਜੇ ਇੱਕ ਕੌਲੀ ਗੁੜ ਦੀ ਲੈਂਦੇ ਹੋ ਤਾਂ ਦੋ ਕੌਲੀਆਂ ਦੇਸੀ ਘਿਓ ਦੀਆਂ ਲੈਣੀਆਂ ਹੈਗੀਆਂ। ਜਦੋਂ ਹੀ ਘਿਓ ਚੰਗੀ ਤਰ੍ਹਾਂ ਮੈਲਟ ਹੋ ਗਿਆ ਤੇ ਨਾਲ ਦੀ ਨਾਲ ਹੀ ਵਿੱਚ ਆਪਾਂ ਦੋ ਕੌਲੀਆਂ ਆਟੇ ਦੀਆਂ ਪਾਵਾਂਗੇ, ਪਰ ਇੱਕੋ ਸਾਰ ਨਹੀਂ ਪਾਉਣਾ। ਇੱਕ ਕੌਲੀ ਤੁਸੀਂ ਪਾ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਿਓ। ਗੱਠਾਂ ਵਗੈਰਾ ਬਿਲਕੁਲ ਨਹੀਂ ਬਣਨਗੀਆਂ, ਨਾਲ ਨਾਲ ਹਿਲਾਉਂਦੇ ਰਹੋ ਵੈਸੇ ਵੀ, ਕਿਉਂਕਿ ਇਹ ਘਿਓ ਗਰਮ ਹੈ ਤੇ ਇਹ ਗੱਠਾਂ ਵਿੱਚ ਬਣਨ ਨਹੀਂ ਦੇਊਗਾ। ਨਾਲ ਦੀ ਨਾਲ ਹੀ ਆਪਾਂ ਦੂਸਰੀ ਕੌਲੀ ਵਾਲਾ ਆਟਾ ਇਹਦੇ ਵਿੱਚ ਪਾ ਦਾਂਗੇ ਤੇ ਮਿਕਸ ਕਰ ਦਾਂਗੇ। ਬਿਲਕੁਲ ਇਹ ਪਰਫੈਕਟ ਨਾਪ ਹੈ, ਇੱਕ ਕੌਲੀ ਗੁੜ ਦੀ ਤੇ ਦੋ ਕੌਲੀਆਂ ਘਿਓ ਦੀਆਂ, ਦੋ ਹੀ ਕੌਲੀਆਂ ਆਟੇ ਦੀਆਂ। ਪਰ ਜਿਹਨੂੰ ਮਿੱਠਾ ਹਲਕਾ ਜਿਹਾ ਘੱਟ ਪਸੰਦ ਹੋਵੇ, ਪੌਣੀ ਕੌਲੀ ਗੁੜ ਦੀ ਲੈ ਲਿਓ। ਇਹਨੂੰ ਆਪਾਂ ਮੂੰਗ ਦਾਲ ਵਰਗਾ ਕਿਵੇਂ ਤਿਆਰ ਕਰਨਾ, ਓਨਾ ਜ਼ਿਆਦਾ ਟੇਸਟੀ ਆਪਾਂ ਕਿਵੇਂ ਬਣਾਉਣਾ, ਫੁੱਲ ਵੀਡੀਓ ਇਹਦੇ ਲਈ ਜ਼ਰੂਰ ਦੇਖਿਓ। ਛੋਟੀ ਜਿਹੀ ਗੱਲ ਦਾ ਧਿਆਨ ਰੱਖਣਾ, ਹਲਵਾ ਬਿਲਕੁਲ ਮੂੰਗ ਦਾਲ ਵਰਗਾ ਹੀ ਬਣੂਗਾ। ਫਿਰ ਆਪਣਾ ਮੈਲਟ ਹੋਇਆ ਗੁੜ, ਉਹਨੂੰ ਕਿਸੇ ਵੀ ਛਾਨਣੀ ਰਾਹੀਂ ਛਾਣ ਕੇ ਇੱਕ ਸਾਈਡ ਤੇ ਰੱਖ ਲਿਓ। ਨਾਲ ਨਾਲ ਤੁਸੀਂ ਆਟੇ ਨੂੰ ਪਕਾਉਂਦੇ ਰਹੋ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਹੀ ਰੱਖਣੀ ਹੈ। ਫੁੱਲ ਤੇ ਜਲਦੀ ਜਲਦੀ ਤੁਸੀਂ ਬਿਲਕੁਲ ਨਾ ਪਕਾਇਓ, ਨਹੀਂ ਤਾਂ ਇਹਦਾ ਟੇਸਟ ਵਧੀਆ ਨਹੀਂ ਆਉਣਾ, ਕਿਉਂਕਿ ਜਿਹੜਾ ਹਲਵਾ ਹੁੰਦਾ ਜਿੰਨਾ ਹੌਲੀ ਪਕਾਉਂਗੇ ਓਨਾ ਜ਼ਿਆਦਾ ਹੀ ਟੇਸਟੀ ਬਣੂਗਾ। 10 ਕੁ ਮਿੰਟ ਇਹਨੂੰ ਪੱਕਦੇ ਨੂੰ ਹੋ ਗਏ ਤੇ ਇਹਦਾ ਕਲਰ ਹੈ ਬੜਾ ਹੀ ਸੋਹਣਾ ਆ ਗਿਆ। ਜਦੋਂ ਇਸ ਤਰੀਕੇ ਦਾ ਲਾਲ ਲਾਲ ਜਿਹਾ ਇਹਦਾ ਉੱਪਰ ਕਲਰ ਆ ਜੇ ਤਾਂ ਉਦੋਂ ਗੁੜ ਵਾਲਾ ਪਾਣੀ ਪਾਉਣਾ ਤੁਸੀਂ ਸ਼ੁਰੂ ਕਰ ਦਿਓ। ਹੌਲੀ ਹੌਲੀ ਗੁੜ ਵਾਲਾ ਪਾਣੀ ਤੁਸੀਂ ਮਿਕਸ ਕਰਦੇ ਜਾਇਓ। ਗੈਸ ਦੀ ਫਲੇਮ ਇੱਥੇ ਮੀਡੀਅਮ ਤੇ ਰੱਖਿਓ। ਲਗਾਤਾਰ ਪਕਾਉਂਦੇ ਜਾਇਓ। ਗੁੜ ਵਾਲਾ ਸਾਰਾ ਪਾਣੀ ਆਪਾਂ ਇਹਦੇ ਵਿੱਚ ਪਾ ਦਾਂਗੇ। ਬਾਕੀ ਜੇ ਥੋੜ੍ਹੇ ਬਹੁਤ ਪਾਣੀ ਦੀ ਜ਼ਰੂਰਤ ਪਈ, ਤੁਸੀਂ ਬਾਅਦ ਵਿੱਚ ਪਾ ਸਕਦੇ ਹੋ। ਸਾਰਾ ਗੁੜ ਵਾਲਾ ਪਾਣੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਤਾ। ਹੁਣ ਨਾਲ ਦੀ ਨਾਲ ਹੀ ਆਪਾਂ ਲਗਾਤਾਰ ਹਿਲਾਉਂਦੇ ਜਾਵਾਂਗੇ। ਇੱਥੇ ਹੀ ਹਲਵੇ ਦਾ ਕਲਰ ਵਧੀਆ ਆ ਗਿਆ, ਪਰ ਆਪਾਂ ਇਹਨੂੰ ਹੋਰ ਵਧੀਆ ਕਿਵੇਂ ਕਰਨਾ ਉਹ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਜਾਵਾਂਗੇ।
ਬਹੁਤ ਹੀ ਮਜ਼ੇਦਾਰ ਹਲਵਾ ਬਣਦਾ ਤੇ ਇਹਨਾਂ ਦਿਨਾਂ ਵਿੱਚ ਛੋਟੇ ਹੋਣ ਚਾਹੇ ਵੱਡੇ, ਉਹਨਾਂ ਨੂੰ ਹਲਕਾ ਜਿਹਾ ਜ਼ੁਕਾਮ ਹੋ ਹੀ ਜਾਂਦਾ, ਕਿਉਂਕਿ ਬਾਰਿਸ਼ ਦਾ ਮੌਸਮ ਹੈ। ਤਾਂ ਤੁਸੀਂ ਜਿਹਨੂੰ ਵੀ ਇਹ ਹਲਵਾ ਬਣਾ ਕੇ ਦੋਗੇ, ਜ਼ੁਕਾਮ ਤੋਂ ਵੀ ਰਾਹਤ ਮਿਲੂਗੀ। ਬਾਕੀ ਸਾਡੀ ਛਾਤੀ ਵਗੈਰਾ ਇਹਦੇ ਨਾਲ ਸਾਫ਼ ਹੋ ਜਾਂਦੀ ਹੈ, ਕਿਉਂਕਿ ਗੁੜ ਗਰਮ ਹੁੰਦਾ ਤੇ ਸਿਹਤ ਲਈ ਇਹ ਵਧੀਆ ਹੁੰਦਾ ਹੈਗਾ। ਉਸ ਤੋਂ ਬਾਅਦ ਲਗਾਤਾਰ ਆਪਾਂ ਇਹਨੂੰ ਪਕਾਉਂਦੇ ਜਾਵਾਂਗੇ। ਇੱਥੇ ਹਲਵਾ ਪੱਕ ਗਿਆ। ਅਕਸਰ ਹੀ ਆਪਾਂ ਇੱਥੇ ਗੈਸ ਬੰਦ ਕਰ ਦਿੰਨੇ ਆ, ਪਰ ਆਪਾਂ ਇਸ ਤਰ੍ਹਾਂ ਇੱਥੇ ਬਿਲਕੁਲ ਨਹੀਂ ਕਰਨਾ। ਸਾਰੇ ਰੋਸਟ ਕੀਤੇ ਹੋਏ ਡਰਾਈ ਫਰੂਟ ਆਪਾਂ ਇਸੇ ਵਿੱਚ ਪਾ ਦਾਂਗੇ। ਕੌਲੀ ਵਿੱਚ ਜਿੰਨਾ ਵੀ ਡਰਾਈ ਫਰੂਟ ਵਾਲਾ ਘਿਓ ਸੀ, ਆਪਾਂ ਉਹ ਸਾਰਾ ਇਹਦੇ ਵਿੱਚ ਮਿਕਸ ਕਰਤਾ। ਹੁਣ ਆਪਾਂ ਇੱਥੇ ਪਾਵਾਂਗੇ ਕਿਸ਼ਮਿਸ਼। ਕਿਸ਼ਮਿਸ਼ ਨੂੰ ਆਪਾਂ ਪਹਿਲਾਂ ਰੋਸਟ ਬਿਲਕੁਲ ਨਹੀਂ ਕਰਨਾ, ਕਿਉਂਕਿ ਇਹ ਫੁੱਲ ਕੇ ਕਾਫੀ ਵੱਡੇ ਸਾਈਜ਼ ਦੇ ਹੋ ਜਾਂਦੇ ਆ। ਇਸ ਕਰਕੇ ਆਪਾਂ ਇਹਨੂੰ ਬਾਅਦ ਵਿੱਚ ਪਾਇਆ, ਕਿਉਂਕਿ ਹਜੇ ਇਹ ਬਣਿਆ ਨਹੀਂ, ਇਹਨੂੰ ਆਪਾਂ ਹੋਰ ਤਿਆਰ ਕਰਨਾ ਹੈਗਾ। ਜਦੋਂ ਇਹਦੇ ਵਿੱਚ ਕਿਸ਼ਮਿਸ਼ ਪਾਤੇ, ਨਾਲ ਦੀ ਨਾਲ ਹੀ ਇਹਦੇ ਵਿੱਚ ਆਪਾਂ ਮਗਜ਼ ਪਾ ਦਾਂਗੇ। ਬਾਕੀ ਜਿਹੜੀਆਂ ਚੀਜ਼ਾਂ ਨੂੰ ਤੁਹਾਡਾ ਦਿਲ ਕਰੇ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਨਾਰੀਅਲ ਪਾ ਸਕਦੇ ਹੋ, ਪਰ ਨਾਰੀਅਲ ਵਗੈਰਾ ਤੁਸੀਂ ਪਹਿਲਾਂ ਹੀ ਹਲਕੇ ਜਿਹੇ ਰੋਸਟ ਕਰ ਲਿਓ, ਕਿਉਂਕਿ ਉਹ ਸਖਤ ਹੁੰਦੇ ਨੇ। ਗੁੜ ਵਾਲੇ ਹਲਵੇ ਦੀ ਸਿੰਪਲ ਜੀ ਰੈਸਿਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ। ਇਹੋ ਜਿਹੀਆਂ ਵਧੀਆ ਵਧੀਆ ਰੈਸਿਪੀਆਂ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਕਰ ਲਿਓ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰਤਾ, ਪਰ ਇੱਥੇ ਹਲਵਾ ਹਜੇ ਬਣਿਆ ਨਹੀਂ। ਅਕਸਰ ਹੀ ਆਪਾਂ ਇੱਥੇ ਗੈਸ ਬੰਦ ਕਰ ਦਿੰਦੇ ਆ, ਪਰ ਇੱਥੇ ਤੁਸੀਂ 7 ਤੋਂ 8 ਮਿੰਟ ਲਗਾਤਾਰ ਇਹਨੂੰ ਹੋਰ ਪਕਾਉਣਾ। ਜਿਵੇਂ ਜਿਵੇਂ ਤੁਸੀਂ ਇਹਨੂੰ ਇੱਥੇ ਪਕਾਉਂਦੇ ਜਾਓਗੇ ਤੇ ਇਕੱਠਾ ਹੁੰਦਾ ਜਾਊਗਾ, ਪਰ ਇੱਥੇ ਤੁਸੀਂ ਨਾਲ ਨਾਲ ਮਿਕਸ ਜ਼ਰੂਰ ਕਰਦੇ ਰਹਿਣਾ। 1 ਮਿੰਟ ਲਈ ਵੀ ਤੁਸੀਂ ਇਹਨੂੰ ਇਸੇ ਤਰ੍ਹਾਂ ਨਹੀਂ ਛੱਡਣਾ, ਕਿਉਂਕਿ ਹਲਵਾ ਪੱਕ ਚੁੱਕਿਆ, ਨਹੀਂ ਤਾਂ ਇਹ ਨੀਚੋਂ ਰੜ ਜੇ ਜਾਊਗਾ ਤਾਂ ਟੇਸਟ ਖਰਾਬ ਹੋ ਜਾਊਗਾ। ਲਗਾਤਾਰ ਕਿਸੇ ਵੀ ਪਲਟੇ ਨਾਲ ਆਪਾਂ ਇਹਨੂੰ ਮਿਕਸ ਕਰਦੇ ਰਹੇ। ਜਦੋਂ ਇਹਨੂੰ ਪੱਕਦੇ ਨੂੰ 8-9 ਮਿੰਟ ਹੋ ਗਏ ਤਾਂ ਆਪਾਂ ਇਹਨੂੰ ਢੱਕ ਕੇ ਰੱਖਤਾ। 3 ਤੋਂ 4 ਮਿੰਟਾਂ ਤੱਕ ਦੇਖੋ ਇਹਦਾ ਕਿੰਨਾ ਜ਼ਿਆਦਾ ਵਧੀਆ ਕਲਰ ਆ ਗਿਆ ਤੇ ਇਹਦੇ ਵਿੱਚ ਘਿਓ ਵਗੈਰਾ ਇਸੇ ਤਰ੍ਹਾਂ ਹੀ ਲਿਸ ਰਿਹਾ। ਬਹੁਤ ਹੀ ਮਜ਼ੇਦਾਰ ਤੇ ਟੇਸਟੀ ਲਾਜਵਾਬ ਹਲਵਾ ਬਣ ਕੇ ਤਿਆਰ ਹੈ। ਇੱਕ ਵਾਰੀ ਮੇਰੇ ਕਹਿਣ ਤੇ ਇਸ ਤਰੀਕੇ ਨਾਲ ਟਰਾਈ ਕਰਕੇ ਜ਼ਰੂਰ ਦੇਖਿਓ। ਖੰਡ ਦਾ ਹਲਵਾ ਆਪਾਂ ਖਾਂਦੇ ਹੀ ਰਹਿੰਦੇ ਆ, ਜੇ ਆਪਾਂ ਉਹ ਘਰ ਵਿੱਚ ਨਾ ਬਣਾਈਏ ਤਾਂ ਕੜਾਹ ਪ੍ਰਸ਼ਾਦ ਦੀ ਦੇਗ ਹੈ ਜਿਹੜੀ ਉਹ ਸਾਨੂੰ ਮਿਲ ਜਾਂਦੀ ਹੈ। ਪਰ ਇੱਕ ਵਾਰੀ ਮੇਰੇ ਕਹਿਣ ਤੇ ਇਹ ਗੁੜ ਦਾ ਹਲਵਾ ਬਣਾ ਕੇ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ। ਧੰਨਵਾਦ ਜੀ।